ਐਸਡੀਐਮ ਦਫ਼ਤਰ ਗੜ੍ਹਸ਼ੰਕਰ ਦੀ ਚਾਰ ਦੀਵਾਰੀ ਦੇ ਅੰਦਰ ਅਚਾਨਕ ਅੱਗ ਲੱਗਣ ਦੇ ਨਾਲ ਉੱਥੇ ਪਈ ਲੱਕੜ ਤੇ ਬੈਠਣ ਲਈ ਬਣੀ ਹੋਈ ਸ਼ੈੱਡ ਸੜ ਕੇ ਹੋਈ ਸਵਾਹ। ਦੱਸਦੀ ਜਾਣਕਾਰੀ ਅਨੁਸਾਰ ਕਿ ਅੱਜ ਦੁਪਹਿਰ ਬਾਅਦ ਇੱਕਦਮ ਧੂੰਆਂ ਉੱਡਦਾ ਦਿਖਾਈ ਦੇ ਰਿਹਾ ਸੀ ਅਤੇ ਜਿੱਥੇ ਗਰਮੀ ਦਾ ਪ੍ਰਕੋਪ ਵੀ ਜਿਹੜਾ ਵਾ ਕਾਫੀ ਸਿਖਰਾਂ ਦੇ ਉੱਤੇ ਨਜ਼ਰ ਆ ਰਿਹਾ। ਦੂਸਰੇ ਪਾਸੇ ਗੱਲਬਾਤ ਕਰੀਏ ਤਾਂ ਮੌਜੂਦ ਅਧਿਕਾਰੀ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਅਧਿਕਾਰੀ ਸੂਚਿਤ ਕੀਤਾ ਗਿਆ, ਜਿਸ ਦੇ ਬਾਅਦ ਤੁਰੰਤ ਅੱਗ ਦੇ ਉੱਤੇ ਵੀ ਕਾਬੂ ਪਾ ਲਿਆ ਗਿਆ। ਹਾਲਾਂਕਿ ਅੱਗ ਲੱਗਣ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਚਾਰ ਦੀਵਾਰੀ ਦੇ ਅੰਦਰ ਪਈ ਲੱਕੜ ਅਤੇ ਲੋਕਾਂ ਦੇ ਬੈਠਣ ਦੇ ਲਈ ਬਣਾਈ ਗਈ ਸ਼ੈੱਡ ਸੜ ਕੇ ਸੁਆਹ ਹੋ ਗਈ ਆ। ਕੀ ਕੁਝ ਕਿਹਾ, ਆਓ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਹੋਗੇ ਤੁਸੀਂ?
ਸਰ, ਸਾਨੂੰ ਪਤਾ ਲੱਗਿਆ ਸੀਗਾ ਵੀ ਬਾਹਰ ਦਾ ਧੂੰਆਂ ਨਿਕਲਦਾ ਪਿਆ ਬਹੁਤ, ਤੇ ਅਸੀਂ ਆ ਕੇ ਦੇਖਿਆ ਤੇ ਇੱਧਰ ਤਾਂ ਸੁੱਕਾ ਬਾਲਣ ਕਰਕੇ ਆ ਸਾਰਾ ਹੀ ਆ, ਕਿਸੇ ਨੇ ਜਾਂ ਤਾਂ ਕੋਈ ਤੀਰ ਛੱਡਤੀ, ਰੱਬ ਜਾਣੇ ਕੀ ਹੋਇਆ, ਪਰ ਇਹ ਸਾਰੇ ਅੱਗ ਲੱਗ ਗਈ, ਉਹ ਬੈਠਣ ਵਾਲੀ ਜਗ੍ਹਾ ਵੀ ਸਾਰੀ ਜਲ ਗਈ ਹੈ। ਤੇ ਅਸੀਂ ਮੌਕੇ ਤੇ ਫਿਰ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਸੀ ਤੇ ਆ ਗਏ, ਅੱਗ ਤੇ ਕਾਬੂ ਪਾ ਲਿਆ ਹੈ। ਬਾਕੀ ਜੀ ਕੋਈ ਨੁਕਸਾਨ ਨਹੀਂ ਹੋਇਆ ਐਡਾ।
ਤੇ ਇਹ ਜਿਹੜਾ ਲੱਕੜ ਵਗੈਰਾ ਪਈ ਸੀ ਇੱਥੇ ਜੀ ਇਹ?
ਹਾਂਜੀ, ਲੱਕੜ ਸੀਗੀ ਪਈ, ਜਿੱਦਾਂ ਜੀ ਹਨੇਰੀ ਨਾਲ ਬਾਲਣ ਜਿੱਦਾਂ ਦਰਖਤ ਡਿੱਗ ਗਏ ਸੀ, ਉਹ ਕੱਟ ਕੇ ਰੱਖੇ ਹੋਏ ਸੀਗੇ ਤੇ ਉਹ ਸੁੱਕਾ ਬਾਲਣ ਹੋਣ ਕਰਕੇ ਅੱਗ ਛੇਤੀ ਫੈਲ ਗਈ।
ਇੱਕ ਉਹ ਬੈਠਣ ਵਾਲੀ ਥਾਂ ਉੱਥੇ ਵੀ ਲੱਗੀ ਹੋਈ ਆ।
ਹਾਂਜੀ, ਉਹ ਸਰ ਛਪਰਾ ਵੀ ਜਿੱਦਾਂ ਉੱਪਰੋਂ ਸੁੱਕਾ ਸੀਗਾ ਸਾਰਾ ਨਾ, ਕੋਈ ਉਧਰੋਂ ਫਲੂਹਾ ਗਿਆ ਉੱਪਰ, ਉਹਨੂੰ ਅੱਗ ਲੱਗ ਗਈ ਸੀਗੀ।
ਉੱਦਾਂ ਬਚਾਅ ਜੀ?
ਹਾਂਜੀ, ਉਹਦਾ ਬਚਾਅ ਜੀ ਸਾਰਾ ਠੀਕ ਹੈ।